ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਮੂਲੀ ਵਾਲੇ ਪਰੌਂਠੇ, ਠੀਕ ਹੈ ਜੀ। ਆਹ ਦੇਖੋ ਜੀ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਜੇ ਤੁਸੀਂ ਆਹ ਰੈਸਪੀ ਸਿੱਖਣੀ ਆ ਜੀ ਮੂਲੀ ਵਾਲੇ ਪਰੌਂਠਿਆਂ ਦੀ, ਤਾਂ ਵੀਡੀਓ ਨਾਲ ਬਣੇ ਰਹੋ। ਮੂਲੀ ਵਾਲੇ ਪਰੌਂਠੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀਆਂ ਆਪਾਂ ਨੂੰ ਮੂਲੀਆਂ। ਦੋ ਆਪਾਂ ਨੇ ਮੂਲੀਆਂ ਲਈਆਂ ਇੱਥੇ ਤੇ ਦੋਏ ਮੂਲੀਆਂ ਆਪਾਂ ਨੇ ਲਈਆਂ ਛਿੱਲ, ਠੀਕ ਹੈ ਜੀ। ਪਿੱਲਰ ਕਰ ਲੈਣਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਚਾਹੀਦੇ ਆਪਾਂ ਨੂੰ ਮੂਲੀ ਦੇ ਪੱਤੇ। ਤੇ ਮੂਲੀ ਦੇ ਪੱਤੇ ਜਿਹੜੇ ਆਪਾਂ ਗੇਰ ਦਿੰਦੇ ਆ ਨਾ, ਠੀਕ ਹੈ ਜੀ, ਕਈ ਵਾਰ ਆਪਾਂ ਇਹਨਾਂ ਨੂੰ ਸਾਈਡ ਤੇ ਕੱਢ ਦਿੰਦੇ ਆ। ਇਹ ਵੀ ਅੱਜ ਮੈਂ ਤੁਹਾਨੂੰ ਆਟੇ ਦੇ ਵਿੱਚ ਇਹਨਾਂ ਨੂੰ ਆਪਾਂ ਕੱਟੂਗੇ, ਠੀਕ ਹੈ ਜੀ, ਬਰੀਕ ਬਰੀਕ, ਤੇ ਆਟੇ ਦੇ ਵਿੱਚ ਗੁੰਨੂਗੇ। ਔਰ ਤੁਸੀਂ ਪਰੌਂਠੇ ਇੱਕ ਵਾਰ ਇਦਾਂ ਬਣਾ ਕੇ ਦੇਖਿਓ, ਮੈਂ ਕਹਿੰਦਾ, ਠੀਕ ਹੈ ਜੀ, ਤੁਹਾਨੂੰ ਨਜ਼ਾਰਾ ਆ ਜਾਊਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਮੂਲੀਆਂ ਉਹ ਕਰਦੇ ਆ ਕੱਦੂਕਸ। ਤੇ ਲਓ ਜੀ, ਮੂਲੀਆਂ ਇੱਥੇ ਆਪਾਂ ਕੱਦੂਕਾਸ ਆ ਜਿਹੜੀਆਂ ਉਹ ਕਰ ਲੂੰਗੇ, ਠੀਕ ਹੈ ਜੀ। ਤੇ ਕੱਦੂਕਾਸ ਆ ਜਿਹੜੀਆਂ ਮੂਲੀਆਂ ਆਪਾਂ ਨੇ ਨਾ ਮੋਟੀ ਸਾਈਡ ਤੋਂ ਕਰਨੀਆਂ, ਜ਼ਿਆਦਾ ਬਰੀਕ ਨਹੀਂ ਕਰਨੀਆਂ ਹੈਗੀਆਂ। ਮੂਲੀਆਂ ਆਪਾਂ ਨੇ ਕੱਦੂਕਾਸ ਆ ਜਿਹੜੀਆਂ ਉਹ ਕਰ ਲਈਆਂ ਜੀ। ਤੇ ਹੁਣ ਆਪਾਂ ਨੇ ਹਰੀ ਮਿਰਚ ਤੇ ਅਦਰਕ ਲਸਣ ਦਾ ਪੇਸਟ ਬਣਾ ਲਿਆ ਥੋੜਾ ਜਿਹਾ। ਤੇ ਆਹ ਜਿਹੜੇ ਪੱਤੇ ਆ ਇਹਨਾਂ ਨੂੰ ਆਪਾਂ ਕੱਟਾਂਗੇ ਬਰੀਕ ਬਰੀਕ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਜਿਹੜੀ ਪੱਤਿਆਂ ਦੀ ਕਟਿੰਗ ਆ ਉਹ ਕਰ ਲੂੰਗੇ ਬਰੀਕ ਬਰੀਕ। ਤੇ ਜੇ ਤੁਹਾਡੇ ਕੋਲ ਬਰੀਕ ਕਟਿੰਗ ਨਾ ਹੋਈ ਤਾਂ ਤੁਸੀਂ ਇਹਨਾਂ ਨੂੰ ਮਿਕਸੀ ਦੇ ਜੱਗ ਵਿੱਚ ਪਾ ਕੇ ਦਰਦਰਾ ਜਾਂ ਪੇਸਟ ਬਣਾ ਕੇ ਵੀ ਆਟੇ ਦੇ ਵਿੱਚ ਪਾ ਸਕਦੇ ਹੋ। ਤੇ ਲਓ ਜੀ, ਪੱਤਿਆਂ ਦੀ ਕਟਿੰਗ ਜਿਹੜੀ ਆਪਾਂ ਨੇ ਕਰ ਲਈ ਆ। ਤੇ ਹੁਣ ਗੁੰਨੂਗੇ ਆਪਾਂ ਆਟਾ। ਕਣਕ ਦਾ ਆਪਾਂ ਨੇ ਆਟਾ ਲਿਆ। ਆਟੇ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ ਇੱਕ ਚਮਚ, ਤੇ ਥੋੜੀ ਜਿਹੀ ਆਪਾਂ ਅਜਵਾਇਣ ਪਾਵਾਂਗੇ ਮਲ ਕੇ ਹੱਥ ਨਾਲ। ਤੇ ਹੁਣ ਇਹ ਆਟੇ ਦੇ ਵਿੱਚ ਆਪਾਂ ਸਾਰੇ ਮੂਲੀ ਵਾਲੇ ਪੱਤੇ ਜਿਹੜੇ ਉਹ ਕਰ ਲੂੰਗੇ ਮਿਕਸ। ਮਿਕਸ ਕਰਕੇ, ਠੀਕ ਹੈ ਜੀ, ਗੁੰਨ ਲਵਾਂਗੇ ਜਿੱਦਾਂ ਆਪਾਂ ਨਾਰਮਲ ਆਟਾ ਗੁੰਨਦੇ ਆਮ। ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਆਟੇ ਦੇ ਵਿੱਚ ਪਾਣੀ ਥੋੜਾ ਜਿਹਾ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੋਈ ਉਨਾ ਕੁ ਤੁਸੀਂ ਪਾਣੀ ਇਹਦੇ ਵਿੱਚ ਪਾ ਲੈਣਾ ਹੈ। ਤੇ ਤੁਸੀਂ ਇਹਨੂੰ ਗੁੰਨਣਾ ਜਿੱਦਾਂ ਕਿ ਆਪਾਂ ਆਪਣਾ ਨਾਰਮਲ ਆਟਾ ਗੁੰਨਦੇ ਆ, ਠੀਕ ਹੈ ਜੀ, ਉਸ ਤਰੀਕੇ ਨਾਲ ਆਪਾਂ ਨੇ ਆਟਾ ਜਿਹੜਾ ਇਹ ਗੁੰਨ ਲੈਣਾ ਹੈ। ਤੇ ਆਟੇ ਨੂੰ ਜਿਹੜੀ ਤੁਸੀਂ ਚੰਗੀ ਤਰ੍ਹਾਂ ਮੁੱਕੀ ਆ, ਠੀਕ ਹੈ ਜੀ, ਉਹ ਦੇਣੀ ਆ, ਐਨ ਚੰਗੀ ਤਰ੍ਹਾਂ ਮਲਣਾ ਇਹ, ਤਾਂ ਜੋ ਪੱਤੇ, ਠੀਕ ਹੈ ਜੀ, ਜਿਹੜੇ ਐਨ ਚੰਗੀ ਤਰ੍ਹਾਂ ਨਰਮ ਜੇ ਹੋ ਜਾਵੇ, ਤਾਂ ਬੇਲਦੇ ਟਾਈਮ ਤੁਹਾਨੂੰ ਦਿੱਕਤ ਨਾ ਆਵੇ। ਤੇ ਐਨ ਚੰਗੀ ਤਰ੍ਹਾਂ ਤੁਸੀਂ ਇਹਨੂੰ ਪੰਜ ਸੱਤ ਮਿੰਟ ਦੇਣੀ ਆ ਮੁੱਕੀ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਮਲ ਲੈਣਾ ਇਹ। ਤੇ ਲਓ ਜੀ, ਆਟੇ ਪਰ ਥੋੜਾ ਜਿਹਾ ਪਾਵਾਂਗੇ ਆਪਾਂ ਸਰੋਂ ਦਾ ਤੇਲ ਤੇ ਇਹਨੂੰ ਸੈੱਟ ਕਰਕੇ ਰੱਖ ਦਿੰਦੇ ਆਪਾਂ ਦਸ ਪੰਦਰਾਂ ਮਿੰਟ ਵਾਸਤੇ। ਤੇ ਉਦੋਂ ਤੱਕ ਆਪਾਂ ਆਪਣਾ ਜਿਹੜਾ ਬੇੜ ਹੈ ਰੋਟੀਆਂ ਦਾ ਜਿਹੜਾ ਮਿਕਸਚਰ ਆ ਉਹ ਤਿਆਰ ਕਰ ਲੈਂਦੇ ਆ। ਤੇ ਲਓ ਜੀ, ਮਿਕਸਚਰ ਬਣਾਉਣ ਤੋਂ ਪਹਿਲਾਂ ਇੱਕ ਵਾਰ ਆਪਾਂ ਨੇ ਮੂਲੀਆਂ ਚੋਂ ਜਿਹੜਾ ਐਕਸਟਰਾ ਪਾਣੀ ਆ ਉਹ ਕੱਢ ਦੇਣਾ ਏ। ਆਹ ਦੇਖੋ ਜੀ, ਠੀਕ ਹੈ ਜੀ, ਐਦਾਂ। ਤੇ ਇੱਧਰ ਆਪਾਂ ਨੇ ਸਾਰੀਆਂ ਮੂਲੀਆਂ ਨਿਚੋੜ ਕੇ ਜਿਹੜੀਆਂ ਉਹ ਰੱਖ ਲੀਆਂ, ਇਸ ਤਰੀਕੇ ਦੀ ਆਪਾਂ ਨੇ ਇਹ ਕਰ ਲੈਣੀਆਂ ਏ। ਤੇ ਲਓ ਜੀ, ਮੂਲੀਆਂ ਜਿਹੜੀਆਂ ਆਪਾਂ ਨੇ ਚੰਗੀ ਤਰ੍ਹਾਂ ਨਿਚੋੜ ਕੇ ਕਿਸੇ ਬਾਉਲ 'ਚ ਜਿਹੜੀਆਂ ਐਦਾਂ ਦੇ ਡੋਂਗੇ 'ਚ ਕੱਢ ਲੈਣੀਆਂ ਏ ਉਹ।
ਤੇ ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਵਿੱਚ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ, ਤੇ ਨਮਕ ਹੈ ਜਿਹੜਾ ਆਪਾਂ ਟੇਸਟ ਅਕੋਰਡਿੰਗ ਪਾ ਲਵਾਂਗੇ। ਤੇ ਉਸ ਤੋਂ ਬਾਅਦ ਇੱਕ ਅੱਧਾ ਕੁ ਚਮਚ ਪਾਵਾਂਗੇ ਆਪਾਂ ਜੀਰੇ ਪਾਊਡਰ ਦਾ, ਠੀਕ ਹੈ ਜੀ, ਇਹ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ। ਜੇ ਤੁਹਾਨੂੰ ਨਹੀਂ ਪਸੰਦ ਸਕਿੱਪ ਕਰ ਦਿਓ, ਜੇ ਕਾਲੀ ਮਿਰਚ ਪਸੰਦ ਹੈ ਤਾਂ ਪਾ ਲਿਓ, ਇਹਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਕਸਤੂਰੀ ਮੇਥੀ, ਤੇ ਇੱਕ ਚਮਚ ਪਾਵਾਂਗੇ ਆਪਾਂ ਹਰੀ ਮਿਰਚ ਅਦਰਕ ਲਸਣ ਦਾ ਪੇਸਟ। ਤੇ ਤੁਸੀਂ ਇਹਦੇ ਵਿੱਚ ਹਰੀ ਮਿਰਚ ਜਿਹੜੀ ਐਕਸਟਰਾ ਵੀ ਪਾ ਸਕਦੇ ਹੋ, ਜੇ ਤੁਹਾਨੂੰ ਤਿੱਖਾ ਪਸੰਦ ਹੈ ਤਾਂ ਹਰੀ ਮਿਰਚ ਜਿਹੜੀ ਤੁਸੀਂ ਜ਼ਿਆਦਾ ਪਾ ਲਿਓ। ਤੇ ਲਓ ਜੀ, ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਹੁਣ ਕਰ ਦਾਂਗੇ ਆਪਾਂ ਇਹਨੂੰ ਮਿਕਸ, ਠੀਕ ਹੈ ਜੀ, ਸਾਰੇ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੇ ਨੂਣ ਦਾ, ਇਹ ਨਾਲ ਵੀ ਪਰੌਂਠਿਆਂ ਦੇ ਵਿੱਚ ਬਹੁਤ ਵਧੀਆ ਫਲੇਵਰ ਤੇ ਸਵਾਦ ਲੱਗਦੇ ਪਰੌਂਠੇ ਖਾਣ ਨੂੰ। ਤੇ ਹੁਣ ਆਪਾਂ ਪਰੌਂਠੇ ਬਣਾਉਣੇ ਕਰਦੇ ਹਾਂ ਸਟਾਰਟ ਜੀ। ਆਪਣਾ ਮਿਕਸਚਰ ਵੀ ਬਣ ਕੇ ਰੈਡੀ ਆ ਤੇ ਆਪਣਾ ਜਿਹੜਾ ਆਟਾ ਹੈ ਉਹ ਵੀ ਸੈੱਟ ਹੋ ਚੁੱਕਿਆ ਏ। ਤੇ ਪਰੌਂਠੇ ਆ ਜਿਹੜੇ ਅੱਜ ਆਪਾਂ ਸੇਕਾਂਗੇ, ਠੀਕ ਹੈ ਜੀ, ਨੌਨ ਸਟਿਕ ਤਵੇ ਪਰ। ਤੇ ਤੁਸੀਂ ਇਹਨੂੰ ਨਾਰਮਲ ਜਿਹੜਾ ਲੋਹੇ ਵਾਲਾ ਤਵਾ ਹੁੰਦਾ ਉਹਦੇ ਪਰ ਵੀ ਸੇਕ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਦੋ ਛੋਟੇ ਛੋਟੇ ਜਿਹੜੇ ਪੇੜੇ ਆ ਉਹ ਬਣਾਵਾਂਗੇ, ਠੀਕ ਹੈ ਜੀ। ਯਾਨੀ ਪਹਿਲਾਂ ਆਪਾਂ ਨੇ ਦੋ ਛੋਟੇ ਛੋਟੇ ਪੇੜੇ ਲੋਈਆਂ ਕਰ ਲੈਣੀਆਂ ਆਟੇ ਦੀਆਂ। ਇਸ ਤਰੀਕੇ ਨਾਲ ਆਪਾਂ ਛੋਟੀਆਂ ਛੋਟੇ ਪੇੜੇ ਲੋਈਆਂ ਬਣਾ ਲੂੰਗੇ ਦੋ। ਇਹਨਾਂ ਨੂੰ ਆਟਾ ਲਾ ਕੇ, ਯਾਨੀ ਪਲੇਥਣ ਲਾ ਕੇ ਇਹਨਾਂ ਦੀਆਂ ਦੋ ਰੋਟੀਆਂ ਵੇਲਾਂਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਦੀਆਂ ਰੋਟੀਆਂ ਜਿਹੜੀਆਂ ਉਹ ਵੇਲ ਲਾਂਗੇ ਦੋ ਚੰਗੀ ਤਰ੍ਹਾਂ, ਜਿੱਦਾਂ ਕਿ ਆਪਾਂ ਨਾਰਮਲ ਰੋਟੀਆਂ ਬਣਾਉਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇਦਾਂ ਦੀ ਆਪਾਂ ਨੇ ਨਾਰਮਲ ਦੋ ਰੋਟੀਆਂ ਜਿਹੜੀਆਂ ਉਹ ਵੇਲ ਲੈਣੀਆਂ ਏ। ਇੱਕ ਆਪਣੇ ਆਹ ਵੇਲ ਲਈ ਤੇ ਇੱਕ ਇੱਧਰ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਆਪਣਾ ਜਿਹੜਾ ਮਿਕਸਚਰ ਹੈ ਮੂਲੀਆਂ ਵਾਲਾ, ਠੀਕ ਹੈ ਜੀ। ਆਪਾਂ ਨੇ ਉਹ ਰੋਟੀ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਰੱਖ ਲੈਣਾ ਹੈ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਲੇ ਦਾਲੇ ਨੂੰ ਫਲਾ ਫਲਾ ਕੇ ਇਹਨੂੰ ਰੱਖ ਲੂੰਗੇ ਵਿੱਚ। ਤੇ ਉਸ ਤੋਂ ਬਾਅਦ ਦੂਜੀ ਰੋਟੀ ਹੈ ਜਿਹੜੀ ਆਪਾਂ ਚੱਕ ਕੇ ਇਹਦੇ ਉੱਪਰ ਆਪਾਂ ਨੇ ਚਿਪਕਾ ਲੈਣੀ ਆ ਇਸ ਤਰੀਕੇ ਨਾਲ ਚੰਗੀ ਤਰ੍ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਸੈੱਟ, ਠੀਕ ਹੈ ਜੀ। ਪਹਿਲਾਂ ਹੱਥ ਨਾਲ ਸੈੱਟ ਕਰੂੰਗੇ ਤੇ ਫਿਰ ਆਪਾਂ ਇਹਨੂੰ ਵੇਲੂੰਗੇ ਵੇਲਣੇ ਨਾਲ। ਤੇ ਥੋੜਾ ਜਿਹਾ ਸੁੱਕਾ ਆਟਾ ਲਾ ਕੇ ਆਪਾਂ ਇਹਨੂੰ ਵੇਲ ਲਾਂਗੇ। ਤੇ ਲਓ ਜੀ, ਹਲਕੇ ਹੱਥਾਂ ਨਾਲ, ਕਿਉਂਕਿ ਆਪਾਂ ਨੇ ਪੱਤੇ ਪਾਏ ਹੋਏ ਆ ਨਾ ਆਟੇ ਦੇ ਵਿੱਚ, ਤਾਂ ਇਹ ਥੋੜਾ ਬਹੁਤਾ ਤੁਹਾਨੂੰ ਦਿੱਕਤ ਆਊਗੀ ਵੇਲਣ 'ਚ। ਤੇ ਸੁੱਕਾ ਆਟਾ ਲਾ ਕੇ ਤੁਸੀਂ ਇਹਨੂੰ ਵੇਲ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਸੇਕਦੇ ਹਾਂ ਤਵੇ ਉੱਤੇ। ਤੇ ਤਵਾ ਆਪਣਾ ਗਰਮ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਆਪਣਾ ਪਰੌਂਠਾ ਜਿਹੜਾ ਆਪਾਂ ਨੇ ਵੇਲਿਆ ਏ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਹਨੂੰ ਚੰਗੀ ਤਰ੍ਹਾਂ ਸੇਕਾਂਗੇ ਹੁਣ ਆਪਾਂ। ਤੇ ਲਓ ਜੀ, ਹੁਣ ਪਰੌਂਠੇ ਦੀ ਜਿਹੜੀ ਮਾਰਾਂਗੇ ਆਪਾਂ ਪਲਟੀ।
ਆਹ ਦੇਖੋ ਜੀ, ਤੇ ਪਲਟੀ ਮਾਰ ਕੇ ਲਾਵਾਂਗੇ ਆਪਾਂ ਇਹਦੇ ਉੱਪਰ ਦੇਸੀ ਘੀ। ਠੀਕ ਹੈ ਜੀ, ਦੇਸੀ ਘੀ ਲਾਉਣਾ ਤੁਸੀਂ, ਜਿਹੜਾ ਵੀ ਤੁਹਾਨੂੰ ਘੀ ਪਸੰਦ ਹੈ, ਚਾਹੇ ਬਨਸਪਤੀ ਘੀ ਹੋਵੇ ਚਾਹੇ ਦੇਸੀ ਹੋਵੇ, ਤੇ ਉਹ ਤੁਸੀਂ ਇਹਦੇ ਪਰ ਲਾ ਲਿਓ। ਤੇ ਲਓ ਜੀ, ਚੰਗੀ ਤਰ੍ਹਾਂ ਜਿਹੜਾ ਘੀ ਆਪਾਂ ਨੇ ਉਹ ਲਾ ਲੈਣਾ ਤੇ ਫੇਰ ਆਪਾਂ ਇਹਨੂੰ ਦੂਜੇ ਪਾਸੇ ਤੋਂ ਸੇਕਾਂਗੇ। ਤੇ ਲਓ ਜੀ, ਹੁਣ ਆਪਾਂ ਦੂਜੀ ਸਾਈਡ ਤੋਂ ਵੀ ਜਿਹੜਾ ਪਰੌਂਠੇ ਨੂੰ ਸੇਕਾਂਗੇ। ਇਸ ਸਾਈਡ ਤੇ ਵੀ ਆਪਾਂ ਘੀ ਲਾ ਲਾਂਗੇ। ਤੇ ਹੁਣ ਆਪਾਂ ਨੇ ਦੂਜੀ ਸਾਈਡ ਤੇ ਵੀ ਪਰੌਂਠੇ ਨੂੰ ਜਿਹੜਾ ਘੀ ਆ ਉਹ ਲਾ ਲਿਆ ਏ ਤੇ ਚੰਗੀ ਤਰ੍ਹਾਂ ਲਵਾਂਗੇ ਆਪਾਂ ਇਹਨਾਂ ਨੂੰ ਸੇਕ। ਤੁਸੀਂ ਕਲਰ ਚੈੱਕ ਕਰੋ ਜੀ ਪਰੌਂਠਿਆਂ ਦਾ। ਮੈਂ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਮੂਲੀ ਵਾਲੇ ਪਰੌਂਠੇ ਬਣਾਉਂਗੇ ਨਾ, ਤੁਹਾਨੂੰ ਆ ਜਾਊਗਾ ਨਜ਼ਾਰਾ। ਤੇ ਲਓ ਜੀ, ਹੁਣ ਐਦਾਂ ਹੀ ਸੇਕ ਸੇਕ ਕੇ ਜਿਹੜੇ ਪਰੌਂਠੇ ਮੈਂ ਕਰ ਲੈਂਦਾ ਤਿਆਰ, ਯਾਨੀ ਕਿ ਮਨਪ੍ਰੀਤ, ਠੀਕ ਹੈ ਜੀ, ਮਨਪ੍ਰੀਤ ਲੱਗੀ ਹੋਈ ਹੈ ਜੀ ਅੱਜ ਪਰੌਂਠੇ ਬਣਾਉਣ, ਆਪਾਂ ਬਣਾਉਣ ਲੱਗੇ ਹੋਏ ਆ ਜੀ ਵੀਡੀਓ। ਤੇ ਲਓ ਜੀ, ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਨਾ ਜੀ। ਤੁਸੀਂ ਪਰੌਂਠੇ ਦਾ ਕਲਰ ਚੈੱਕ ਕਰੋ, ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਜਾਊਗਾ ਆ ਮੂਲੀ ਵਾਲਾ ਪਰੌਂਠਾ ਖਾ ਕੇ। ਤੇ ਲਓ ਜੀ, ਪਰੌਂਠਾ ਜਿਹੜਾ ਆਪਣਾ ਸਿੱਕ ਚੁੱਕਿਆ ਏ, ਆ ਦੇਖੋ ਕਿੰਨਾ ਵਧੀਆ। ਤੇ ਹੁਣ ਆਪਾਂ ਇਹਨੂੰ ਰੱਖ ਲੈਂਦੇ ਆ ਪਲੇਟ ਦੇ ਵਿੱਚ। ਤੇ ਐਸੇ ਤਰੀਕੇ ਨਾਲ ਜਿਹੜੇ ਦੂਜੇ ਪਰੌਂਠੇ ਆਪਾਂ ਲੈਂਦੇ ਬਣਾ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਇਹਨਾਂ ਨੂੰ ਬਣੇ ਹੋਏ ਜਿਹੜੇ ਫਿਰ ਦਿਖਾਵਾਂਗੇ। ਤੇ ਲਓ ਜੀ, ਪਰੌਂਠੇ ਬਣ ਕੇ ਆਪਣੇ ਰੈਡੀ ਆ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਤੁਸੀਂ ਇਹਨਾਂ ਨੂੰ ਦਹੀਂ ਨਾਲ, ਅੰਬ ਦੇ ਅਚਾਰ ਨਾਲ, ਠੀਕ ਹੈ ਜੀ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।